meeting ਹੋਣ ਜਾ ਰਹੀ ਆ, ਕੀ ਕਹਿਣਾ ਚਾਹੋਗੇ meeting ਦੇ ਵਿੱਚ, ਕੀ ਏਜੰਡੇ ਹੈਗੇ ਨੇ?
ਦੇਖੋ, ਵਿਧਾਨ ਸਭਾ ਕਮੇਟੀ ਜੋ ਸਤਿਕਾਰਯੋਗ ਸਾਡੇ ਸਪੀਕਰ ਸਾਹਿਬ ਨੇ ਕਮੇਟੀ ਗਠਿਤ ਕੀਤੀ ਆ, ਕੁਲਤਾਰ ਸਿੰਘ ਸੰਧਵਾਂ ਜੀ ਨੇ, ਉਹਨਾਂ ਦੀ ਰਹਿਨੁਮਾਈ 'ਚ, ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ 'ਚ ਅਸੀਂ ਲੁਧਿਆਣੇ ਦੀ ਅੱਜ ਬਿਹਤਰੀ ਵਾਸਤੇ ਸਾਰੀ ਵਿਧਾਨ ਸਭਾ ਕਮੇਟੀ ਇੱਥੇ ਆਈ ਹੈ, ਜਿਹਦੇ ਕਿ ਡਿਵੈਲਪਮੈਂਟ ਦੇ ਕੰਮ, ਬੁੱਢੇ ਨਾਲੇ ਦਾ ਔਰ ਜਿੰਨੇ ਵੀ ਪ੍ਰੋਜੈਕਟ ਚੱਲਦੇ ਨੇ ਨਗਰ ਨਿਗਮ ਦੇ, ਭਾਵੇਂ ਟਰਸਟ ਦੇ ਨੇ, ਭਾਵੇਂ ਫੋਰੈਸਟ ਡਿਪਾਰਟਮੈਂਟ ਦੇ ਨੇ, ਪਾਣੀ ਦੇ ਆਪਣੇ ਇਰੀਗੇਸ਼ਨ ਦੇ ਨੇ, ਨਹਿਰਾਂ ਸਾਫ਼ ਕਰਾਉਣ ਵਾਸਤੇ ਫੋਰੈਸਟ ਡਿਪਾਰਟਮੈਂਟ, ਬੂਟੇ ਕਿੱਥੇ ਕਿਵੇਂ ਲੱਗੇ ਨੇ, ਹਰ ਚੀਜ਼ ਬਾਰੇ ਅੱਜ ਇੱਥੇ ਸੰਜੀਦਗੀ ਦੇ ਨਾਲ ਵਿਚਾਰ ਕੀਤਾ ਜਾਏਗਾ।
ਸਰ, ਸਾਢੇ ਛੇ ਸੌ ਕਰੋੜ ਰੁਪਇਆ ਜਿਹੜਾ ਖਰਚਿਆ ਗਿਆ, ਉਹਦਾ ਹਿਸਾਬ ਮਿਲੇਗਾ?
ਬਿਲਕੁਲ, ਅੱਜ ਹੀ ਦੇਵਾਂਗੇ, ਅੱਜ ਹੀ, ਅੱਜ ਹੀ, ਅੱਜ ਹੀ।
ਅੱਜ ਹੀ ਮਿਲੇਗਾ। ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ
ਹੈ ਜੀ। ਪੰਜਾਬ ਭਰ ਤੋਂ ਸਾਰੇ ਸਾਡੇ ਤੇਰਾਂ ਮੈਂਬਰ ਨੇ ਸਤਿਕਾਰਯੋਗ, ਜਿਹ 'ਚੋਂ ਦਸ ਆ ਚੁੱਕੇ ਨੇ, ਬਾਕੀ ਰਸਤੇ 'ਚ ਨੇ, ਆ ਰਹੇ ਨੇ।
ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ ਕਰੋੜ ਰੁਪਇਆ ਖਾਇਆ ਜਾ ਚੁੱਕਾ ਹੈ?
ਇੱਕ ਮਿੰਟ ਯਾਰ। ਹਾਂ, ਉਸ ਤੋਂ ਬਾਅਦ ਇਸ ਤੋਂ ਬਾਅਦ ਅਸੀਂ ਕਮੇਟੀ ਤੋਂ ਰਣਨੀਤੀ ਕਰਾਂਗੇ।
ਸਰ, ਬੁੱਢੇ ਨਾਲੇ ਦਾ ਬੜਾ ਵੱਡਾ ਇਸ਼ੂ ਹੈਗਾ ਵਾ, ਕਰੋੜਾਂ ਰੁਪਏ।
ਅੱਜ ਅਸੀਂ ਬੁੱਢੇ ਨਾਲੇ ਤੇ ਤੁਸੀਂ ਨਾਲ ਜਾਣਾ ਬਸ ਸਾਰਿਆਂ ਨੇ,
ਸਰ, ਜਿਹੜਾ ਕਰੋੜਾਂ ਰੁਪਏ ਆਇਆ ਉਹਦੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮਤਲਬ ਤੁਸੀਂ
ਸਾਰਾ ਕੁਝ ਉੱਥੇ ਖੜਾਂਗੇ, ਮੌਕੇ ਤੇ ਗੱਲ ਕਰਾਂਗੇ।
ਸਰ, ਕੋਈ ਜਾਂਚ ਜੂੰਚ ਕਰਾਈ ਹੈ
ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ ਕਰੋੜ
ਹਾਂ,
ਜਿਹੜਾ ਕਰੋੜਾਂ
ਰੁਪਏ ਦੀ
ਬਿਲਕੁਲ ਕਰਾਵਾਂਗੇ, ਜਿਸੇ ਲਈ ਆਏ ਅਸੀਂ।
ਰੁਪਏ ਆ? meeting ਹੋਣ ਜਾ ਰਹੀ ਆ, ਕੀ ਕਹਿਣਾ ਚਾਹੋਗੇ meeting ਦੇ ਵਿੱਚ, ਕੀ ਏਜੰਡੇ ਹੈਗੇ ਨੇ?
ਦੇਖੋ, ਵਿਧਾਨ ਸਭਾ ਕਮੇਟੀ ਜੋ ਸਤਿਕਾਰਯੋਗ ਸਾਡੇ ਸਪੀਕਰ ਸਾਹਿਬ ਨੇ ਕਮੇਟੀ ਗਠਿਤ ਕੀਤੀ ਆ, ਕੁਲਤਾਰ ਸਿੰਘ ਸੰਧਵਾਂ ਜੀ ਨੇ, ਉਹਨਾਂ ਦੀ ਰਹਿਨੁਮਾਈ 'ਚ, ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ 'ਚ ਅਸੀਂ ਲੁਧਿਆਣੇ ਦੀ ਅੱਜ ਬਿਹਤਰੀ ਵਾਸਤੇ ਸਾਰੀ ਵਿਧਾਨ ਸਭਾ ਕਮੇਟੀ ਇੱਥੇ ਆਈ ਹੈ, ਜਿਹਦੇ ਕਿ ਡਿਵੈਲਪਮੈਂਟ ਦੇ ਕੰਮ, ਬੁੱਢੇ ਨਾਲੇ ਦਾ ਔਰ ਜਿੰਨੇ ਵੀ ਪ੍ਰੋਜੈਕਟ ਚੱਲਦੇ ਨੇ ਨਗਰ ਨਿਗਮ ਦੇ, ਭਾਵੇਂ ਟਰਸਟ ਦੇ ਨੇ, ਭਾਵੇਂ ਫੋਰੈਸਟ ਡਿਪਾਰਟਮੈਂਟ ਦੇ ਨੇ, ਪਾਣੀ ਦੇ ਆਪਣੇ ਇਰੀਗੇਸ਼ਨ ਦੇ ਨੇ, ਨਹਿਰਾਂ ਸਾਫ਼ ਕਰਾਉਣ ਵਾਸਤੇ ਫੋਰੈਸਟ ਡਿਪਾਰਟਮੈਂਟ, ਬੂਟੇ ਕਿੱਥੇ ਕਿਵੇਂ ਲੱਗੇ ਨੇ, ਹਰ ਚੀਜ਼ ਬਾਰੇ ਅੱਜ ਇੱਥੇ ਸੰਜੀਦਗੀ ਦੇ ਨਾਲ ਵਿਚਾਰ ਕੀਤਾ ਜਾਏਗਾ।
ਸਰ, ਸਾਢੇ ਛੇ ਸੌ ਕਰੋੜ ਰੁਪਇਆ ਜਿਹੜਾ ਖਰਚਿਆ ਗਿਆ, ਉਹਦਾ ਹਿਸਾਬ ਮਿਲੇਗਾ?
ਬਿਲਕੁਲ, ਅੱਜ ਹੀ ਦੇਵਾਂਗੇ, ਅੱਜ ਹੀ, ਅੱਜ ਹੀ, ਅੱਜ ਹੀ।
ਅੱਜ ਹੀ ਮਿਲੇਗਾ। ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ
ਹੈ ਜੀ। ਪੰਜਾਬ ਭਰ ਤੋਂ ਸਾਰੇ ਸਾਡੇ ਤੇਰਾਂ ਮੈਂਬਰ ਨੇ ਸਤਿਕਾਰਯੋਗ, ਜਿਹ 'ਚੋਂ ਦਸ ਆ ਚੁੱਕੇ ਨੇ, ਬਾਕੀ ਰਸਤੇ 'ਚ ਨੇ, ਆ ਰਹੇ ਨੇ।
ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ ਕਰੋੜ ਰੁਪਇਆ ਖਾਇਆ ਜਾ ਚੁੱਕਾ ਹੈ?
ਇੱਕ ਮਿੰਟ ਯਾਰ। ਹਾਂ, ਉਸ ਤੋਂ ਬਾਅਦ ਇਸ ਤੋਂ ਬਾਅਦ ਅਸੀਂ ਕਮੇਟੀ ਤੋਂ ਰਣਨੀਤੀ ਕਰਾਂਗੇ।
ਸਰ, ਬੁੱਢੇ ਨਾਲੇ ਦਾ ਬੜਾ ਵੱਡਾ ਇਸ਼ੂ ਹੈਗਾ ਵਾ, ਕਰੋੜਾਂ ਰੁਪਏ।
ਅੱਜ ਅਸੀਂ ਬੁੱਢੇ ਨਾਲੇ ਤੇ ਤੁਸੀਂ ਨਾਲ ਜਾਣਾ ਬਸ ਸਾਰਿਆਂ ਨੇ,
ਸਰ, ਜਿਹੜਾ ਕਰੋੜਾਂ ਰੁਪਏ ਆਇਆ ਉਹਦੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮਤਲਬ ਤੁਸੀਂ
ਸਾਰਾ ਕੁਝ ਉੱਥੇ ਖੜਾਂਗੇ, ਮੌਕੇ ਤੇ ਗੱਲ ਕਰਾਂਗੇ।
ਸਰ, ਕੋਈ ਜਾਂਚ ਜੂੰਚ ਕਰਾਈ ਹੈ
ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ ਕਰੋੜ
ਹਾਂ,
ਜਿਹੜਾ ਕਰੋੜਾਂ
ਰੁਪਏ ਦੀ
ਬਿਲਕੁਲ ਕਰਾਵਾਂਗੇ, ਜਿਸੇ ਲਈ ਆਏ ਅਸੀਂ।
ਰੁਪਏ ਆ? meeting ਹੋਣ ਜਾ ਰਹੀ ਆ, ਕੀ ਕਹਿਣਾ ਚਾਹੋਗੇ meeting ਦੇ ਵਿੱਚ, ਕੀ ਏਜੰਡੇ ਹੈਗੇ ਨੇ?
ਦੇਖੋ, ਵਿਧਾਨ ਸਭਾ ਕਮੇਟੀ ਜੋ ਸਤਿਕਾਰਯੋਗ ਸਾਡੇ ਸਪੀਕਰ ਸਾਹਿਬ ਨੇ ਕਮੇਟੀ ਗਠਿਤ ਕੀਤੀ ਆ, ਕੁਲਤਾਰ ਸਿੰਘ ਸੰਧਵਾਂ ਜੀ ਨੇ, ਉਹਨਾਂ ਦੀ ਰਹਿਨੁਮਾਈ 'ਚ, ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ 'ਚ ਅਸੀਂ ਲੁਧਿਆਣੇ ਦੀ ਅੱਜ ਬਿਹਤਰੀ ਵਾਸਤੇ ਸਾਰੀ ਵਿਧਾਨ ਸਭਾ ਕਮੇਟੀ ਇੱਥੇ ਆਈ ਹੈ, ਜਿਹਦੇ ਕਿ ਡਿਵੈਲਪਮੈਂਟ ਦੇ ਕੰਮ, ਬੁੱਢੇ ਨਾਲੇ ਦਾ ਔਰ ਜਿੰਨੇ ਵੀ ਪ੍ਰੋਜੈਕਟ ਚੱਲਦੇ ਨੇ ਨਗਰ ਨਿਗਮ ਦੇ, ਭਾਵੇਂ ਟਰਸਟ ਦੇ ਨੇ, ਭਾਵੇਂ ਫੋਰੈਸਟ ਡਿਪਾਰਟਮੈਂਟ ਦੇ ਨੇ, ਪਾਣੀ ਦੇ ਆਪਣੇ ਇਰੀਗੇਸ਼ਨ ਦੇ ਨੇ, ਨਹਿਰਾਂ ਸਾਫ਼ ਕਰਾਉਣ ਵਾਸਤੇ ਫੋਰੈਸਟ ਡਿਪਾਰਟਮੈਂਟ, ਬੂਟੇ ਕਿੱਥੇ ਕਿਵੇਂ ਲੱਗੇ ਨੇ, ਹਰ ਚੀਜ਼ ਬਾਰੇ ਅੱਜ ਇੱਥੇ ਸੰਜੀਦਗੀ ਦੇ ਨਾਲ ਵਿਚਾਰ ਕੀਤਾ ਜਾਏਗਾ।
ਸਰ, ਸਾਢੇ ਛੇ ਸੌ ਕਰੋੜ ਰੁਪਇਆ ਜਿਹੜਾ ਖਰਚਿਆ ਗਿਆ, ਉਹਦਾ ਹਿਸਾਬ ਮਿਲੇਗਾ?
ਬਿਲਕੁਲ, ਅੱਜ ਹੀ ਦੇਵਾਂਗੇ, ਅੱਜ ਹੀ, ਅੱਜ ਹੀ, ਅੱਜ ਹੀ।
ਅੱਜ ਹੀ ਮਿਲੇਗਾ। ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ
ਹੈ ਜੀ। ਪੰਜਾਬ ਭਰ ਤੋਂ ਸਾਰੇ ਸਾਡੇ ਤੇਰਾਂ ਮੈਂਬਰ ਨੇ ਸਤਿਕਾਰਯੋਗ, ਜਿਹ 'ਚੋਂ ਦਸ ਆ ਚੁੱਕੇ ਨੇ, ਬਾਕੀ ਰਸਤੇ 'ਚ ਨੇ, ਆ ਰਹੇ ਨੇ।
ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ ਕਰੋੜ ਰੁਪਇਆ ਖਾਇਆ ਜਾ ਚੁੱਕਾ ਹੈ?
ਇੱਕ ਮਿੰਟ ਯਾਰ। ਹਾਂ, ਉਸ ਤੋਂ ਬਾਅਦ ਇਸ ਤੋਂ ਬਾਅਦ ਅਸੀਂ ਕਮੇਟੀ ਤੋਂ ਰਣਨੀਤੀ ਕਰਾਂਗੇ।
ਸਰ, ਬੁੱਢੇ ਨਾਲੇ ਦਾ ਬੜਾ ਵੱਡਾ ਇਸ਼ੂ ਹੈਗਾ ਵਾ, ਕਰੋੜਾਂ ਰੁਪਏ।
ਅੱਜ ਅਸੀਂ ਬੁੱਢੇ ਨਾਲੇ ਤੇ ਤੁਸੀਂ ਨਾਲ ਜਾਣਾ ਬਸ ਸਾਰਿਆਂ ਨੇ,
ਸਰ, ਜਿਹੜਾ ਕਰੋੜਾਂ ਰੁਪਏ ਆਇਆ ਉਹਦੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮਤਲਬ ਤੁਸੀਂ
ਸਾਰਾ ਕੁਝ ਉੱਥੇ ਖੜਾਂਗੇ, ਮੌਕੇ ਤੇ ਗੱਲ ਕਰਾਂਗੇ।
ਸਰ, ਕੋਈ ਜਾਂਚ ਜੂੰਚ ਕਰਾਈ ਹੈ
ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ ਕਰੋੜ
ਹਾਂ, ਬਿਲਕੁਲ
ਜਿਹੜਾ ਕਰੋੜਾਂ ਰੁਪਏ ਆ?
ਰੁਪਏ ਦੀ ਕਰਪਸ਼ਨ?
ਕਰਾਵਾਂਗੇ, ਜਿਸੇ ਲਈ ਆਏ ਅਸੀਂ।
Sir, plantation.